ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ। ਖਬਰਾਂ ਦੇ ਸਿਲਸਿਲੇ ਨੂੰ ਤੋਰਦੇ ਹਾਂ ਕਿ ਮੁਹਾਲੀ ਸਟੇਟ ਆਪਰੇਸ਼ਨ ਸੈੱਲ ਨੂੰ ਅੱਜ ਵੱਡੀ ਸਫਲਤਾ ਹੱਥ ਲੱਗੀ ਹੈ। ਜੀ ਹਾਂ, ਮੋਹਾਲੀ ਦੇ ਵੇਰਕਾ ਚੌਕ ਤੋਂ ਦੋ ਫਰਜ਼ੀ ਗੈਂਗਸਟਰ ਗ੍ਰਿਫਤਾਰ ਕਰ ਲਏ ਗਏ ਨੇ। ਮੋਹਾਲੀ ਦੇ ਵੇਰਕਾ ਚੌਕ ਤੋਂ ਇਹ ਫਰਜ਼ੀ ਗੈਂਗਸਟਰ ਕਾਬੂ ਕੀਤੇ ਨੇ। ਤੀਹ ਲੱਖ ਰੁਪਏ ਦੀ ਫਿਰੌਤੀ ਲੈਣ ਆਏ ਸੀ ਇਹ ਮੁਲਜ਼ਮ। ਕੋਰਟ ਨੇ ਦੋਹਾਂ ਨੂੰ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਸੋ ਦੱਸਿਆ ਜਾ ਰਿਹਾ ਕਿ ਗੈਂਗਸਟਰ Goldy Brar ਦਾ ਨਾਮ ਲੈ ਕੇ ਫਿਰੌਤੀਆਂ ਮੰਗਦੇ ਸਨ, ਪਰ ਆਖਰਕਾਰ ਇਹ ਪੁਲਿਸ ਦੇ ਅੜਿੱਕੇ ਚੜ੍ਹ ਹੀ ਗਏ। ਦੱਸਿਆ ਜਾ ਰਿਹਾ ਕਿ ਇੱਕ ਮੁਲਜ਼ਮ ਚੰਡੀਗੜ੍ਹ ਦੇ ਮਲੋਆ ਅਤੇ ਦੂਜਾ ਸ੍ਰੀ ਅਨੰਦਪੁਰ ਸਾਹਿਬ ਦਾ ਵਸਨੀਕ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ, ਇਹਨਾਂ ਦੀਆਂ ਸ਼ਕਲਾਂ ਵੀ ਵੈਸੇ ਗੈਂਗਸਟਰ ਵਰਗੀਆਂ ਨਹੀਂ, ਪਰ ਦੱਸਿਆ ਜਾਂਦਾ ਕਿ Goldy Brar ਦੀ ਆਵਾਜ਼ ਕੱਢ ਕੇ Goldy Brar ਦੇ ਨਾਮ ਤੇ ਫਿਰੌਤੀਆਂ ਮੰਗਦੇ ਸੀ, ਆਖਰਕਾਰ ਚੜ੍ਹ ਗਿਆ ਅੜਿੱਕੇ। ਰੁਖ ਕਰਦੇ ਹਾਂ ਅਗਲੀ ਖਬਰ ਦਾ। ਜਗਰਾਉਂ 'ਚ ਦਿਨ ਦਹਾੜੇ ਕਤਲ ਕਰ ਦਿੱਤਾ ਗਿਆ ਤੇ ਕਤਲ ਦੀਆਂ ਤਸਵੀਰਾਂ ਵੀ ਤੁਹਾਨੂੰ ਦੱਸ ਦਈਏ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਜਾਂ ਘਰ ਦੇ ਅੰਦਰ ਦਾਖਲ ਹੋ ਕੇ ਬਦਮਾਸ਼ਾਂ ਨੇ ਗੋਲੀਆਂ ਮਾਰ ਦਿੱਤੀਆਂ। ਸ਼ਖਸ ਤੇ ਗੋਲੀਆਂ ਵਰਾ ਕੇ ਇਹ ਬਦਮਾਸ਼ ਫਰਾਰ ਹੋ ਗਏ ਨੇ। ਇੱਕ ਗੋਲੀ ਮੱਥੇ ਤੇ ਵੱਜੀ, ਦੂਜੀ ਛਾਤੀ ਤੇ, ਤੇ ਸ਼ਖਸ ਦੀ ਹੋ ਗਈ ਮੌਤ। ਮ੍ਰਿਤਕ ਦੀ ਪੰਤਾਲੀ ਸਾਲਾ ਪਰਮਜੀਤ ਸਿੰਘ ਵਜੋਂ ਹੋਈ ਹੈ ਪਛਾਣ। ਜੀ ਹਾਂ, ਪੰਤਾਲੀ ਸਾਲਾ ਪਰਮਜੀਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਿੰਡ ਬਾਦਰਕੇ ਦੇ ਵਿੱਚ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ ਪਰਮਜੀਤ, ਜਿਸ ਨੂੰ ਕਿ ਗੋਲੀਆਂ ਮਾਰੀਆਂ ਗਈਆਂ। ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਤੁਸੀਂ ਵੇਖ ਪਾ ਰਹੇ ਹੋ। ਇੱਕਦਮ ਚੀਕ ਚਿੰਗਾੜਾ ਇੱਥੇ ਮਚਦਾ ਵਿਖਾਈ ਦਿੱਤਾ, ਪਤਾ ਹੀ ਨਹੀਂ ਲੱਗਾ ਕਿ ਆਖਰਕਾਰ ਹੋਇਆ ਕੀ ਹੈ, ਪਰ ਇਸ ਸ਼ਖਸ ਦੀ ਮੌਤ ਹੋ ਚੁੱਕੀ ਹੈ। ਜਗਰਾਉਂ ਦੇ ਵਿੱਚ ਦਿਨ ਦਹਾੜੇ ਲਾਈਵ ਕਤਲ, ਘਰ ਦੇ ਅੰਦਰ ਦਾਖਲ ਹੋ ਕੇ ਬਦਮਾਸ਼ਾਂ ਨੇ ਗੋਲੀਆਂ ਮਾਰੀਆਂ ਨੇ। ਸ਼ਖਸ ਤੇ ਗੋਲੀਆਂ ਵਰਾ ਕੇ ਬਦਮਾਸ਼ ਫਰਾਰ ਹੋ ਗਏ। ਇੱਕ ਗੋਲੀ ਮੱਥੇ 'ਚ ਵੱਜੀ, ਦੂਜੀ ਛਾਤੀ ਤੇ। ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਸਾਹਮਣੇ ਉਹ ਗੋਲੀਆਂ ਮਾਰੀਆਂ ਗਈਆਂ ਨੇ, ਇੱਕ ਮੱਥੇ 'ਚ, ਦੂਜੀ ਛਾਤੀ ਤੇ। ਬੰਦਾ ਉੱਥੇ ਹੀ ਡਿੱਗ ਪੈਂਦਾ। ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ। ਕੀ ਰੰਜਿਸ਼ ਹੋ ਸਕਦੀ ਹੈ ਜਾਂ ਫਿਰ ਆਖਰਕਾਰ ਕਿਸ ਇਰਾਦੇ ਦੇ ਨਾਲ ਇਹ ਕਤਲ ਕੀਤਾ ਗਿਆ, ਇਹ ਫਿਲਹਾਲ ਹੁਣ ਸ਼ਨਾ ਪੁਲਿਸ ਤਫਤੀਸ਼ ਕਰੇਗੀ। ਤਫਤੀਸ਼ ਦਾ ਵਿਸ਼ਾ ਸਮਝਿਆ ਜਾ ਸਕਦਾ ਹੈ। ਲੋਕ ਇੱਧਰ ਉੱਧਰ ਜਿਹੜੇ ਭੱਜਦੇ ਵਿਖਾਈ ਦੇ ਰਹੇ ਨੇ, ਇਹ ਤੁਸੀਂ ਤਸਵੀਰਾਂ 'ਚ ਵੇਖ ਪਾ ਰਹੇ ਹੋ। ਚੀਕ ਚਿੰਗਾੜਾ ਮੱਚ ਗਿਆ, ਪਤਾ ਹੀ ਨਹੀਂ ਲੱਗਾ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਬਦਮਾਸ਼ ਕੀ ਕਾਰਾ ਕਰ ਗਏ। ਤਸਵੀਰਾਂ ਤੁਸੀਂ ਵੇਖੋ, ਦੋ ਗੋਲੀਆਂ ਮਾਰੀਆਂ, ਇੱਕ ਛਾਤੀ ਤੇ ਤੇ ਇੱਕ ਮੱਥੇ ਤੇ। ਘਰ ਦੇ ਅੰਦਰ ਦਾਖਲ ਹੋ ਕੇ ਜੁਰਤ ਵੇਖੋ ਤੁਸੀਂ ਇਹਨਾਂ ਬਦਮਾਸ਼ਾਂ ਦੀ, ਇਹਨਾਂ ਦੀ ਇੰਨੀ ਜੁਰਤ ਕਿ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਮਾਰ ਗਏ। ਵਾਕਈ 'ਚ ਹੀ ਪੰਜਾਬ ਦਾ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਤ ਦਿਨ ਨਿਕਲਦਾ ਵਿਖਾਈ ਦਿੰਦਾ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਨਿਕਲਦੇ ਜਨਾਜ਼ੇ ਦੀ ਇੱਕ ਹੋਰ ਤਸਵੀਰ। ਜਗਰਾਉਂ ਤੋਂ ਸਾਡੇ ਸਹਿਯੋਗੀ ਹੇਮਰਾਜ ਇਸ ਵੇਲੇ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ ਅਪਡੇਟ ਦੇਣ ਦੇ ਲਈ। ਹੇਮਰਾਜ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਵਾਕਈ 'ਚ ਹੀ ਬੜੀ ਦਿਲ ਕੰਬਾਊ ਘਟਨਾ ਹੈ, ਘਰ ਦੇ ਅੰਦਰ ਵੀ ਕੋਈ ਸੁਰੱਖਿਅਤ ਨਹੀਂ, ਘਰ ਦੇ ਬਾਹਰ ਵੀ ਕੋਈ ਸੁਰੱਖਿਅਤ ਨਹੀਂ। ਕੀ ਰੰਜਿਸ਼ ਦੱਸੀ ਜਾ ਰਹੀ ਹੈ, ਆਖਰਕਾਰ ਕੀ ਮਕਸਦ ਦੱਸਿਆ ਜਾ ਰਿਹਾ ਕਾਤਲਾਂ ਦਾ, ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਮਾਰ ਗਏ?
ਜੀ ਬਿਲਕੁਲ ਅਮਿਤ, ਇਹ ਬਹੁਤ ਹੀ ਇੱਕ ਹੈਰਾਨੀ ਵਾਲੀ ਗੱਲ ਤੇ ਪਿੰਡ ਦੇ ਵਿੱਚ ਦਹਿਸ਼ਤ ਫੈਲਾਉਣ ਵਾਲੀ ਗੱਲ ਹੋਈ ਹੈ ਕਿ ਪਿੰਡ ਬਾਰਦਕੇ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਘਰ ਦੇ ਵਿੱਚ ਵੜ ਕੇ ਇਹ ਇੱਕ ਬੰਦੇ ਨੂੰ ਦੋ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਇਹ ਵਿਅਕਤੀ ਜੋ ਕਿ ਪਿੰਡ ਦੇ ਵਿੱਚ ਇੱਕ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀਗਾ, ਪਰ ਫਿਰ ਵੀ ਉਸ ਨੂੰ ਕਤਲ ਕੀਤਾ ਗਿਆ ਹੈ। ਕਿਉਂ ਕਤਲ ਕੀਤਾ ਗਿਆ ਹੈ? ਇਹ ਵਿਅਕਤੀ ਕੌਣ ਸਨ ਜਿਨ੍ਹਾਂ ਨੇ ਸ਼ਰੇਆਮ ਦਿਨ ਦਿਹਾੜੇ ਪੂਰੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ, ਕਾਨੂੰਨ ਦੀ ਕੋਈ ਪਰਵਾਹ ਨਾ ਕਰਦੇ ਹੋਏ ਇਸ ਵਿਅਕਤੀ ਨੂੰ ਘਰ ਦੇ ਵਿੱਚ ਵੜ ਕੇ ਕਤਲ ਕੀਤਾ ਹੈ? ਪੁਲਿਸ ਬੇਸ਼ੱਕ ਸੀਸੀਟੀਵੀ ਫੁਟੇਜ ਦੇ ਜ਼ਰੀਏ ਜਲਦੀ ਇਸ ਕਤਲ ਨੂੰ ਟ੍ਰੇਸ ਕਰਨ ਦਾ ਦਾਅਵਾ ਕਰ ਰਹੀ ਹੈ, ਪਰ ਫਿਰ ਵੀ ਜੋ ਪੰਜਾਬ ਦੇ ਵਿੱਚ ਆਏ ਦਿਨ ਜਿਹੜੀ ਕਾਨੂੰਨ ਦੀ ਵਿਵਸਥਾ ਵਾ ਡਗਮਗਾ ਰਹੀ ਹੈ, ਕੋਈ ਇਸ ਤੇ ਕੰਟਰੋਲ ਨਹੀਂ ਹੋ ਪਾ ਰਿਹਾ। ਨਜਾਇਜ਼ ਜਿਹੜੇ ਹਥਿਆਰ ਨੇ ਉਹ ਬਕਾਇਦਾ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧ ਰਹੇ ਨੇ। ਉਹੀ ਨਜਾਇਜ਼ ਹਥਿਆਰਾਂ ਦੇ ਚੱਲਦੇ ਹੀ ਇਹ ਵੀ ਕਤਲ ਕੀਤਾ ਗਿਆ ਜਾਪਦਾ ਹੈ, ਕਿਉਂਕਿ ਜੋ ਹਥਿਆਰਾਂ ਨਾਲ ਗੋਲੀ ਚਲਾਈ ਗਈ ਹੈ ਉਹ ਹਥਿਆਰ ਪੁਲਿਸ ਕਹਿੰਦੀ ਹੈ ਕਿ ਹੋ ਸਕਦਾ ਉਹ ਲਾਇਸੈਂਸੀ ਨਾ ਹੋਣ, ਨਜਾਇਜ਼ ਹੋਣ। ਪਰ ਹੁਣ ਜੋ ਪੁਲਿਸ ਵੱਖ-ਵੱਖ ਐਂਗਲਾਂ ਤੇ ਕੰਮ ਕਰ ਰਹੀ ਹੈ, ਵੱਖ-ਵੱਖ ਥਿਊਰੀਆਂ ਤੇ ਕੰਮ ਕਰ ਰਹੀ ਹੈ, ਉਹ ਥਿਊਰੀਆਂ ਹੁਣ ਕਿਸ ਰਿਜ਼ਲਟ ਸਾਹਮਣੇ ਲਿਆਉਂਦੀਆਂ ਹਨ, ਇਹ ਦੇਖਣਾ ਬਾਕੀ ਰਹੇਗਾ ਅਮਿਤ।
ਬੇਹੱਦ ਸ਼ੁਕਰੀਆ ਇਸ ਸਾਰੀ ਜਾਣਕਾਰੀ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ ਹੇਮਰਾਜ। ਪਰ ਵਾਕਈ 'ਚ ਹੀ ਬੇਹੱਦ ਹੈਰਾਨੀਜਨਕ ਹੈ ਘਟਨਾ ਸਮਝੀ ਜਾ ਸਕਦੀ ਹੈ। ਦਿਨ ਦਹਾੜੇ ਕਤਲ ਕਰ ਦਿੱਤਾ ਗਿਆ, ਉਹ ਵੀ ਘਰ ਦੇ ਅੰਦਰ ਦਾਖਲ ਹੋ ਕੇ। ਪੰਜਾਬ ਦੀ ਕਾਨੂੰਨ ਵਿਵਸਥਾ ਦਾ ਜਨਾਜ਼ਾ ਤਸਵੀਰਾਂ ਦੇ ਰਾਹੀਂ ਵੇਖ ਪਾ ਰਹੇ ਹੋ ਤੁਸੀਂ।